ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਤਰ ਪੂਰਬ ਭਾਰਤ ਦਾ ਇਲਾਕਾ ਹੈ, ਬੰਗਾਲ ਅਸਾਮ ਦੀ ਹੱਦ ਹੈ। ਫੌਜਾਂ ਲੜਾਈ ਵਾਸਤੇ ਤਿਆਰ ਬਰ ਤਿਆਰ ਹਥਿਆਰਾਂ ਨਾਲ ਲੈਸ ਇੱਧਰ ਉੱਧਰ ਫਿਰ ਰਹੀਆਂ ਨੇ। ਫੌਜਾਂ ਦੇ ਸ਼ਿਵਰ ਦੇ ਇੱਕ ਪਾਸੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਵੀ ਡੇਰਾ ਹੈ। ਸਿਆਲ ਦੀ ਰੁੱਤ ਹੈ, ਦਿਨ ਢਲ ਗਿਆ, ਸ਼ਾਮਾਂ ਦਾ ਵਕਤ ਲੰਘ ਗਿਆ, ਹੁਣ ਰਾਤ ਪੈ ਗਈ। ਸਤਿਗੁਰੂ ਜੀ ਨੇ ਸੋਹਲਾ ਸਾਹਿਬ ਜੀ ਦਾ ਪਾਠ ਕੀਤਾ, ਪਰ ਚੌਂਕੜਾ ਮਾਰ ਕੇ ਬੈਠੇ ਰਹੇ, ਆਪਣੇ ਪਲੰਘੇ ਤੇ ਲੇਟੇ ਨਹੀਂ। ਸਿੱਖਾਂ ਨੇ ਪ੍ਰਸ਼ਨ ਕੀਤਾ, ਮਹਾਰਾਜ ਜੀ, ਆਪ ਜੀ ਬਿਰਾਜਮਾਨ ਨਹੀਂ ਹੋ ਰਹੇ ਆਰਾਮ ਕਰਨ ਵਾਸਤੇ, ਕੀ ਕਿਸੇ ਦੀ ਉਡੀਕ ਕਰ ਰਹੇ ਹੋ? ਸਤਿਗੁਰਾਂ ਨੇ ਹਾਂ ਵਿੱਚ ਇਸ਼ਾਰਾ ਕਰਕੇ ਸਿੱਖਾਂ ਨੂੰ ਦੱਸ ਦਿੱਤਾ। ਸਿੱਖ ਲੱਗੇ ਵੇਖਣ ਕਿ ਕੌਣ ਹੈ ਜਿਹਦੀ ਉਡੀਕ ਗੁਰੂ ਤੇਗ ਬਹਾਦਰ ਸਾਹਿਬ ਜੀ ਕਰ ਰਹੇ ਨੇ। ਰਾਤ ਦੇ 10:30 ਵੱਜ ਗਏ ਹੋਣਗੇ। ਸਿੱਖਾਂ ਨੇ ਦੁਬਾਰਾ ਪ੍ਰਸ਼ਨ ਕੀਤਾ। ਪ੍ਰਸ਼ਨ ਕਰਨ ਵਾਲਿਆਂ ਦੇ ਵਿੱਚ ਭਾਈ ਮਨੀ ਰਾਮ ਜੀ, ਜੋ ਅੱਗੇ ਜਾ ਕੇ ਭਾਈ ਮਨੀ ਸਿੰਘ ਜੀ ਬਣ ਗਏ, ਇਹ ਵੀ ਸ਼ਾਮਲ ਨੇ। ਸਤਿਗੁਰੂ ਜੀ ਨੇ ਦੁਬਾਰਾ ਇਸ਼ਾਰਾ ਕਰ ਦਿੱਤਾ। ਸਿੱਖ ਹੈਰਾਨ ਨੇ ਕਿ ਕੌਣ ਹੈ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲਣ ਵਾਸਤੇ ਆ ਰਿਹਾ ਹੈ। ਸਤਿਗੁਰੂ ਉਡੀਕ ਕਰ ਰਹੇ ਨੇ, ਉਹ ਅਜੇ ਤੱਕ ਪਹੁੰਚਿਆ ਨਹੀਂ। ਸਤਿਗੁਰਾਂ ਨੂੰ ਇੰਨੀ ਲੰਮੀ ਉਡੀਕ ਕੌਣ ਕਰਵਾ ਰਿਹਾ ਹੈ? ਅੱਧੀ ਰਾਤੋਂ ਸਮਾਂ ਉੱਪਰ ਹੋ ਗਿਆ, ਅੰਮ੍ਰਿਤ ਵੇਲਾ ਹੋ ਗਿਆ। ਹੁਣ ਅਚਾਨਕ ਸਤਿਗੁਰੂ ਜੀ ਉੱਠੇ, ਖੜ੍ਹੇ ਹੋਏ, ਅਰਦਾਸ ਦੀ ਮੁਦਰਾ ਦੇ ਵਿੱਚ ਹੱਥ ਜੋੜੇ ਤੇ ਗੁਪਤ ਰੂਪ ਦੇ ਵਿੱਚ ਅਰਦਾਸ ਕਰਕੇ ਆਪ ਜੀ ਸਮਾਪਤੀ ਕਰਕੇ ਜਦੋਂ ਮੱਥਾ ਟੇਕਿਆ, ਜੋ ਰੀਤ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਆਪ ਜੀ ਨੇ ਹੁਕਮ ਕੀਤਾ, ਇਸ਼ਨਾਨ ਦਾ ਪ੍ਰਬੰਧ ਕਰੋ। ਸਿੱਖਾਂ ਨੇ ਸਾਰਾ ਪ੍ਰਬੰਧ ਕੀਤਾ। ਸਤਿਗੁਰੂ ਜੀ ਨੇ ਰੋਜ਼ਾਨਾ ਦੀ ਤਰ੍ਹਾਂ ਮਰਜ਼ਾਦਾ ਨਿਭਾਈ। ਹੁਣ ਸਾਰਾ ਦਿਨ ਸਿੱਖਾਂ ਦੇ ਵਿੱਚ ਵਿਚਾਰ ਚੱਲਦੀ ਰਹੀ, ਉਹ ਕੌਣ ਪੁਰਖ ਹੋਵੇਗਾ ਜਿਸ ਦੀ ਉਡੀਕ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਰੀ ਰਾਤ ਕਰਦੇ ਰਹੇ, ਪਰ ਉਹ ਆਇਆ ਹੀ ਨਹੀਂ। 2 ਦਿਨ ਇਸੇ ਤਰ੍ਹਾਂ ਲੰਘ ਗਏ। ਤੀਸਰਾ ਦਿਨ ਹੈ, ਦੁਪਹਿਰ ਦਾ ਵੇਲਾ ਹੈ। ਇੱਕ ਤੇਜ਼ ਘੋੜਾ ਭੱਜਦਾ ਹੋਇਆ ਸਤਿਗੁਰਾਂ ਦੇ ਸ਼ਿਵਰ ਵੱਲ, ਡੇਰੇ ਵੱਲ ਆਇਆ। ਸਿੱਖਾਂ ਨੇ ਉਸ ਘੋੜੇ ਨੂੰ ਅੱਗੋਂ ਹੋ ਕੇ ਜਦੋਂ ਪਕੜਿਆ, ਰੋਕਿਆ, ਸਵਾਰ ਨੇ ਉਤਰ ਕੇ ਆਖਿਆ, ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲਣਾ ਹੈ। ਹਾਂ ਭਾਈ, ਕੁਝ ਦੇਰ ਆਰਾਮ ਕਰ ਲੈ, ਸਤਿਗੁਰੂ ਜੀ ਵੀ ਆਰਾਮ ਕਰ ਰਹੇ ਨੇ, ਫਿਰ ਮਿਲ ਲਈਂ। ਉਹ ਕਹਿੰਦਾ, ਨਹੀਂ, ਖਬਰ ਐਸੀ ਜ਼ਰੂਰੀ ਹੈ ਕਿ ਨਾ ਤਾਂ ਮੈਂ ਆਰਾਮ ਕਰਨਾ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਵੀ ਆਰਾਮ ਵਿੱਚ ਜੇ ਵਿਘਨ ਵੀ ਪਵੇ ਤਾਂ ਇਹ ਖਬਰ ਇੰਨੀ ਜ਼ਰੂਰੀ ਹੈ ਕਿ ਸਤਿਗੁਰੂ ਜੀ ਖਬਰ ਸੁਣ ਕੇ ਪ੍ਰਸੰਨ ਹੀ ਹੋਣਗੇ। ਸਿੱਖਾਂ ਨੇ ਬੜੀ ਹੈਰਾਨੀ ਜਤਾਈ। ਲੈ ਗਏ ਸਤਿਗੁਰਾਂ ਦੇ ਡੇਰੇ ਵਿੱਚ, ਮਹਾਰਾਜ ਜੀ ਦੇ ਸਨਮੁਖ ਮੱਥਾ ਟੇਕ ਕੇ ਇੱਕ ਕਾਗਜ਼ ਦਾ ਰੁੱਕਾ ਅੱਗੇ ਕੀਤਾ ਤੇ ਨਾਲ ਹੀ ਆਖਿਆ, ਗੁਰੂ ਤੇਗ ਬਹਾਦਰ ਸਾਹਿਬ ਜੀ, ਆਪ ਜੀ ਨੂੰ ਬਹੁਤ ਬਹੁਤ ਵਧਾਈ ਹੋਵੇ, ਆਪ ਜੀ ਦੇ ਗ੍ਰਹਿ ਵਿਖੇ ਇੱਕ ਸਾਹਿਬਜ਼ਾਦੇ ਦਾ ਆਗਮਨ ਹੋਇਆ ਹੈ।
ਸਾਰੇ ਸਿੱਖਾਂ ਨੇ ਬੜੀ ਖੁਸ਼ੀ ਮਨਾਈ ਤੇ ਨਾਲ ਹੀ ਪੁੱਛਿਆ ਕਿ ਸਾਹਿਬਜ਼ਾਦੇ ਦਾ ਜਨਮ ਕਦੋਂ ਹੋਇਆ? ਉਹਨੇ ਦੱਸਿਆ ਕਿ 2 ਦਿਨ ਪਹਿਲਾਂ ਪੋਹ ਸੁਦੀ ਸੱਤਵੀਂ ਵਾਲੇ ਦਿਨ ਅੰਮ੍ਰਿਤ ਵੇਲੇ। ਤਾਂ ਸਾਰਿਆਂ ਨੂੰ ਸੋਝੀ ਆਈ ਕਿ ਜਿਸ ਦੀ ਉਡੀਕ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਰੀ ਰਾਤ ਚੌਂਕੜਾ ਲਾ ਕੇ ਬੈਠੇ ਰਹੇ, ਜਿਸ ਦੇ ਆਗਮਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਰਮੇਸ਼ਰ ਦਾ, ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ, ਅਰਦਾਸਾਂ ਸੋਧਿਆ, ਉਹ ਅਸਲ ਵਿੱਚ ਕੋਈ ਹੋਰ ਨਹੀਂ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗ੍ਰਹਿ ਵਿਖੇ ਆਉਣ ਵਾਲਾ ਉਹ ਮਹਾਂਪੁਰਖ ਹੈ ਜੋ ਸਾਹਿਬਜ਼ਾਦੇ ਦੇ ਪੁੱਤਰ ਦੇ ਰੂਪ ਦੇ ਵਿੱਚ ਆਇਆ ਹੈ। ਉਸੇ ਦੀ ਉਡੀਕ ਵਿੱਚ ਹੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਰੀ ਰਾਤ ਬੈਠੇ ਰਹੇ। ਤਾਂ ਸਭ ਨੂੰ ਪਤਾ ਲੱਗ ਗਿਆ, ਇਹ ਬਾਲਕ ਕੋਈ ਸਧਾਰਨ ਬਾਲਕ ਨਹੀਂ, ਇਹ ਤਾਂ ਉਹ ਮਹਾਂਪੁਰਖ ਹੈ ਜਿਸ ਦੀ ਭਵਿੱਖਬਾਣੀ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਮਾਤਾ ਨਾਨਕੀ ਜੀ ਨਾਲ ਬਚਨ ਬਿਲਾਸ ਕਰਦੇ ਹੋਏ ਬਹੁਤ ਵਰ੍ਹੇ ਪਹਿਲਾਂ ਹੀ ਕਰ ਦਿੱਤੀ ਹੋਈ ਸੀ ਕਿ ਆਪ ਜੀ ਦੇ ਪੁੱਤਰ ਦੇ ਘਰ ਵਿੱਚ, ਭਾਵ ਕਿ ਮਾਤਾ ਨਾਨਕੀ ਜੀ, ਉਹਨਾਂ ਦੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਉਹਨਾਂ ਦੇ ਘਰ ਵਿੱਚ ਮਹਾਬਲੀ ਸੂਰਮਾ, ਇਤਿਹਾਸ ਨੂੰ ਬਦਲ ਕੇ ਰੱਖ ਦੇਣ ਵਾਲਾ ਉਹ ਯੋਧਾ ਪ੍ਰਗਟ ਹੋਵੇਗਾ। ਇਸ ਪ੍ਰਕਾਰ ਪੋਹ ਸੁਦੀ ਸੱਤਵੀਂ ਵਾਲੇ ਦਿਨ, ਅੰਗਰੇਜ਼ੀ ਤਰੀਕ 22 ਦਸੰਬਰ 1666 ਵਾਲੇ ਦਿਨ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੁੱਤਰ ਦੇ ਰੂਪ ਦੇ ਵਿੱਚ ਪਟਨਾ ਸਾਹਿਬ ਜੀ ਦੀ ਧਰਤੀ ਦੇ ਉੱਤੇ ਆਪ ਜੀ ਦਾ ਪ੍ਰਕਾਸ਼ ਹੋਇਆ, ਆਪ ਜੀ ਦਾ ਜਨਮ ਹੋਇਆ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜਾ ਵਾਪਸੀ ਤੇ ਚਿੱਠੀ ਦੇ ਜਵਾਬ ਦੇ ਵਿੱਚ ਹੁਕਮਨਾਮਾ ਲਿਖਿਆ, ਕਿਉਂਕਿ ਗੁਰੂ ਸਾਹਿਬਾਨ ਜੀ ਦੀਆਂ ਚਿੱਠੀਆਂ ਨੂੰ ਆਪਾਂ ਹੁਕਮਨਾਮਾ ਕਹਿੰਦੇ ਹਾਂ, ਉਸ ਹੁਕਮਨਾਮੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ ਬਾਬਤ ਵੀ ਵੇਰਵਾ ਸਾਨੂੰ ਮਿਲਦਾ ਹੈ, ਜਿਸ ਵਿੱਚ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਲਕ ਦਾ ਨਾਮ ਗੋਬਿੰਦ ਦਾਸ ਰੱਖਣ ਦਾ ਵੀ ਉਹਦੇ ਵਿੱਚ ਹੁਕਮ ਕੀਤਾ ਹੈ। ਸੋ ਮਹਾਰਾਜ ਜੀ ਦਾ ਨਾਮ ਗੋਬਿੰਦ ਦਾਸ ਅਤੇ ਫਿਰ ਗੋਬਿੰਦ ਰਾਏ ਕਰਕੇ ਵੀ ਪ੍ਰਚਲਿਤ ਹੋਇਆ ਇਤਿਹਾਸ ਦੇ ਵਿੱਚ। ਸੋ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ ਪ੍ਰਕਾਰ ਆਪਣੇ ਪੁੱਤਰ ਦਾ ਨਾਮ ਗੋਬਿੰਦ ਦਾਸ ਰੱਖਿਆ, ਜੋ ਇਤਿਹਾਸ ਵਿੱਚ ਪਹਿਲਾਂ ਗੋਬਿੰਦ ਰਾਏ ਔਰ ਅੰਮ੍ਰਿਤ ਸੰਚਾਰ ਦੀ ਮਰਯਾਦਾ ਤੋਂ ਬਾਅਦ ਗੋਬਿੰਦ ਸਿੰਘ ਹੋਇਆ। ਸੋ ਸਾਧ ਸੰਗਤ ਜੀ, ਇਹ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਨਮ ਸਾਖੀ। ਅਗਲੀਆਂ ਸਾਖੀਆਂ ਇਸੇ ਤਰ੍ਹਾਂ ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਦਰਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।